ਅੰਮ੍ਰਿਤਸਰ ਪੁਲਿਸ ਨੇ ਪੰਜ ਕਿਲੋ ਹੈਰੋਇਨ ਸਮੇਤ ਚਾਰ ਤਸਕਰਾਂ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਪੁਲਿਸ ਨੇ ਨਾਕਾਬੰਦੀ ਦੇ ਦੌਰਾਨ ਚਾਰ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ। ਮਹਿਲਾ ਬਲਜੀਤ ਕੌਰ ਅਤੇ ਉਸਦਾ ਭਤੀਜਾ ਗੋਪੀ ਪਿੰਡ ਮੁਠਿਆਂਵਾਲਾ ਦਾ ਵਸਨੀਕ ਆ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਹਨ ਅਤੇ ਇਹ ਪਿੰਡ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦਾ ਹੈ, ਜਿਸ ਕਾਰਨ ਇਹਨਾਂ ਦੇ ਪਾਕਿਸਤਾਨੀ ਸਮਗਲਰਾਂ ਦੇ ਨਾਲ ਲੰਮੇ ਸਮੇਂ ਤੋਂ ਸੰਬੰਧ ਚਲੇ ਆ ਰਹੇ ਨੇ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਇਹਨਾਂ ਦਾ ਘਰ ਬਿਲਕੁਲ ਫੈਂਸਿੰਗ ਦੇ ਨਾਲ ਹੈ ਤੇ ਉਸ ਦਾ ਪਤੀ ਵੀ ਹੈਰੋਇਨ ਸਮੇਤ ਰਾਜਸਥਾਨ ਜੇਲ੍ਹ ਦੇ ਵਿੱਚ ਬੰਦ ਆ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਅ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਜ- ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਅਹ, ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ। ਉਹਦਾ ਨਾਂ ਹੈਗਾ ਬਲਵੀਰ ਸਿੰਘ। ਇਹ ਗ- ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। ਦੋ ਹਜ਼ਾਰ ਬਾਈ 'ਚ ਉੱਥੇ ਫੜਿਆ ਗਿਆ ਸੀ ਪੰਜ ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਅ, ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ। ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਅ, ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਛ ਇੱਧਰ ਆਪਣੇ ਏਰੀਏ 'ਚ ਲਈਆਂ, ਕੁਛ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਏ 'ਚ ਵੀ ਰਿਸੀਵ ਕੀਤੀਆਂ।
ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ, ਇੰਸਪੈਕਟਰ ਪਿਛਲੇ ਦਿਨਾਂ 'ਚ ਵੀ ਰਹੀ। I really appreciate, we are proud of them. ਔਰ ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖਣੀ ਅ, ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ ਉੱਨੀ ਕੁ ਸਾਲ ਦਾ ਹੈਗਾ ਤੇ ਨੌਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਅ, ਪਰਚਾ ਦਰਜ ਹੈ। ਅਠਾਈ ਦੋ ਦੋ ਹਜ਼ਾਰ ਚੌਵੀ ਨੂੰ ਹੀ ਅ, ਜਿਹੜੀ ਹੈ ਤੇਈ ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, ਬੱਤੀ ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ ਚੌਂਤੀ ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ ਟੂ ਹੈ। ਹਰਪ੍ਰੀਤ ਦੀ ਛੱਬੀ ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ ਟੂ ਪਾਸ ਹੈ।
ਸਰ, ਇੱਕ ਤਰੀਕ ਨੂੰ ਪਤਾ ਲੱਗਿਆ ਤੁਹਾਡੇ ਸਾਹਮਣੇ ਉਹ ਵੀ ਮੈਟਰ ਹੈ।
ਹਾਂਜੀ, ਪਰਚਾ ਇਹ ਅਹ, ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ 'ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ। ਤੋ
ਮਨਿੰਦਰ ਵਾਲਾ ਕੇਸ ਇਹ ਦੋਨੋਂ ਕਰਦੇ ਕਿ ਵੱਖਰੇ ਵੱਖਰੇ ਕਰੇ?
ਨਹੀਂ ਨਹੀਂ ਇਕੱਠੇ, ਇੱਕੋ ਕੇਸ ਹੈ ਜੀ, ਇੱਕ ਨੰਬਰ ਐਫ ਆਈ ਆਰ ਹੈ। ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਈਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਐਫ ਆਈ ਆਰ ਹੈ, ਇੱਕ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ।